ਔਰ ਮੈਂ ਹਾਂ ਇਸ ਵੇਲੇ New National Higher Secondary School ਟਾਲੀ ਮੋੜ ਮੀਰਾਂ ਸਾਹਿਬ ਜੰਮੂ ਦੇ ਵਿੱਚ, ਔਰ ਤੁਸੀਂ ਮੇਰੇ ਪਿੱਛੇ ਦੇਖ ਰਹੇ ਹੋ ਛੋਟੇ ਛੋਟੇ ਬੱਚੇ ਔਰ ਈਵਨ ਕਿ ਅ, ਵੱਡੇ ਵੀ ਜਿਹੜੇ ਨੇ ਉਹ ਇੱਥੇ ਇੱਕ ਪ੍ਰੀਖਿਆ ਦੇ ਵਿੱਚ ਬੈਠੇ ਹੋਏ ਨੇ। ਪ੍ਰੀਖਿਆ ਹੈ ਸਿੱਖ ਮਿਸ਼ਨਰੀ ਕਾਲਜ ਲੁਧਿਆਣਾ ਦੇ ਸਰਕਲ ਜੰਮੂ ਵੱਲੋਂ ਇੱਥੇ ਕਰਵਾਈ ਗਈ ਹੈ ਔਰ ਇਹ ਸੈਂਟਰ ਜਿਹੜਾ New National Higher Secondary School, ਇੱਥੇ ਇੱਕ ਸੈਂਟਰ ਬਣਾਇਆ ਗਿਆ ਹੈ ਜਿਸ ਦੇ ਵਿੱਚ ਚਾਰ ਭਾਗ ਅ, ਜਿਹੜੇ ਨੇ, ਪਹਿਲਾ, ਦੂਜਾ, ਤੀਜਾ, ਚੌਥਾ ਹੈ ਔਰ ਉਸ ਤੋਂ ਵੀ ਬਾਅਦ ਇਸ ਵਾਰ ਇੱਕ ਹੋਰ ਭਾਗ ਜਿਹੜਾ ਜ਼ੀਰੋ ਭਾਗ ਜਿਹੜਾ ਸ਼ੁਰੂ ਕੀਤਾ ਗਿਆ, ਜਿਹੜਾ ਬਿਲਕੁਲ ਛੋਟੇ ਬੱਚਿਆਂ ਦੇ ਲਈ ਹੈ। ਔਰ ਇਹ ਬੜੀ ਅੱਛੀ ਗੱਲ ਹੈ ਕਿ ਧਰਮ ਦੀ ਜਿਹੜੀ ਜਾਣਕਾਰੀ ਅਤੇ ਸੋਸ਼ਲ ਦੇ ਅ, ਸ- ਸਮਾਜਿਕ ਜਾਣਕਾਰੀ ਜਿਹੜੀ ਹੈ ਇਹਨਾਂ ਬੱਚਿਆਂ ਨੂੰ ਦਿੱਤੀ ਜਾ ਰਹੀ ਹੈ, ਗੁਰਬਾਣੀ ਦੀ ਜਾਣਕਾਰੀ ਜਿਹੜੀ ਹੈ ਇਹਨਾਂ ਬੱਚਿਆਂ ਨੂੰ ਦਿੱਤੀ ਜਾ ਰਹੀ ਹੈ। ਔਰ ਅ, ਮੈਂ ਦੇਖ ਰਿਹਾ ਕਿ ਬਹੁਤ ਛੋਟੇ ਛੋਟੇ ਬੱਚੇ ਅ, ਜਿੱਥੇ ਭਾਗ ਲੈ ਰਹੇ ਨੇ, ਉੱਥੇ ਸਾਡੀਆਂ ਭੈਣਾਂ ਵੀ ਇਹ- ਇਸ ਪ੍ਰੀਖਿਆ ਦੇ ਵਿੱਚ ਭਾਗ ਲੈ ਰਹੀਆਂ ਨੇ। ਔਰ ਅ, ਆਓ ਮੈਂ ਤੁਹਾਨੂੰ ਥੋੜਾ ਟੂਰ ਕਰਵਾਉਂਦਾ ਇੱਥੇ ਇਹਨਾਂ ਬੱਚਿਆਂ ਦਾ। ਹਾਂਜੀ ਬੇਟਾ, ਕੀ ਨਾਮ ਹੈ ਤੁਹਾਡਾ?
ਪ੍ਰਭਨੂਰ ਸਿੰਘ।
ਪ੍ਰਭਨੂਰ, ਪੇਪਰ ਅੱਛਾ ਆਇਆ ਤਾਂ?
ਜੀ।
ਪੜ੍ਹ ਕੇ ਆਏ ਦੇ ਹੋ? ਸਾਰੀ ਚੀਜ਼ਾਂ ਪਤਾ ਨੇ ਔਰ ਬੜੀ ਸੋਹਣੀ ਪੰਜਾਬੀ ਲਿਖ ਰਹੇ ਹੋ ਤੁਸੀਂ। ਮੈਂ ਕਹਾਂਗਾ ਆਓ ਦਿਖਾਓ ਜੀ, ਬੱਚਾ ਕਿੰਨੀ ਸੋਹਣੀ ਪੰਜਾਬੀ ਲਿਖਦਾ ਹੈ। ਔਰ ਅ, ਇਹ ਬਹੁਤ ਵਧੀਆ ਗੱਲ ਹੈ ਕਿ ਸਾਡੇ ਬੱਚੇ ਜਿਹੜੇ ਨੇ ਉਹ ਆਪਣੇ ਧਰਮ ਦੀ ਜਾਣਕਾਰੀ ਅਤੇ ਸਮਾਜਿਕ ਜਾਣਕਾਰੀ, ਗੁਰਬਾਣੀ ਦੀ ਜਾਣਕਾਰੀ, ਰਹਿਤ ਮਰਿਆਦਾ ਦੀ ਜਾਣਕਾਰੀ ਜਿਹੜੀ ਹੈ ਉਹ ਰੱਖਦੇ ਨੇ। ਕਰੋ ਬੇਟਾ, ਸ਼ਾਬਾਸ਼ ਸ਼ਾਬਾਸ਼। ਔਰ ਔਰ ਇਹ ਦੇਖੋ, ਬਿਲਕੁਲ ਛੋਟੀ ਜਿਹੀ ਬੱਚੀ ਹੈ। ਕੀ ਨਾਮ ਹੈ ਤੁਹਾਡਾ?
ਗੁਰਨਾਜ਼ ਕੌਰ।
ਹਾਂਜੀ?
ਗੁਰਨਾਜ਼ ਕੌਰ।
ਅੱਛਾ, ਤੋ ਇਹ ਇਹ ਤੁਸੀਂ ਕਰ ਲੈਂਦੇ ਹੋ? ਤੁਹਾਨੂੰ ਆਪੇ ਆਂਦਾ ਸਾਰਾ ਆਂਦਾ ਹੈ? ਅੱਛਾ, ਕਿਸਨੇ ਪੜਾਇਆ ਸੀ ਘਰ? ਹੂੰ ਘਰ ਕੌਣ ਪੜਾਉਂਦਾ ਸੀ?
ਮੰਮਾ ਨੇ।
ਮੰਮਾ ਨੇ ਪੜਾਇਆ ਸੀ। ਵੈਰੀ ਗੁੱਡ, ਸ਼ਾਬਾਸ਼, ਚੰਗੀ ਤਰ੍ਹਾਂ ਕਰੋ, ਠੀਕ ਹੈ, ਸ਼ਾਬਾਸ਼। ਔਰ ਤੁਸੀਂ ਦੇਖ ਰਹੇ ਹੋ ਕਿ ਕਾਫੀ ਬੱਚੇ ਨੇ ਜਿਹੜੇ ਬੜੇ ਹੀ ਅੱਛੇ ਤਰੀਕੇ ਦੇ ਨਾਲ ਪੇਪਰ ਕਰ ਰਹੇ ਨੇ ਔਰ ਲਿਖ ਵੀ ਰਹੇ ਨੇ। ਔਰ ਬੱਚਿਆਂ ਦੀ ਅ, ਜਿਹੜੀ ਅ, ਕਿਹੜੀ ਕਲਾਸ ਚੋਂ ਬੇਟਾ ਤੁਸੀਂ?
ਥਰਡ।
ਕੀ ਨਾਮ ਹੈ?
ਅਵਜੀਤ ਸਿੰਘ।
ਪੰਜਾਬੀ ਕਦੋਂ ਤੋਂ ਸਿੱਖਣੀ ਸ਼ੁਰੂ ਕੀਤੀ? ਕਿੰਨੀ ਦੇਰ ਹੋ ਗਈ ਪੰਜਾਬੀ ਸਿੱਖਦੇ ਆ?
ਜੀ, ਪੰਜ ਸਾਲ।
ਹਾਂਜੀ?
ਪੰਜ ਸਾਲ।
ਅੱਛਾ, ਛੋਟੇ ਹੁੰਦੇ ਤੋਂ ਹੀ ਸਿੱਖਦੇ ਲੱਗੇ ਦੇ ਹੋ। ਕਿੰਨੀ ਉਮਰ ਹੈ ਤੁਹਾਡੀ?
ਅੱਠ ਸਾਲ।
ਅੱਠ ਸਾਲ, ਵੈਰੀ ਗੁੱਡ। ਇਹ ਸਾਰਾ ਆਂਦਾ ਪੇਪਰ ਤੁਹਾਡਾ? ਬਹੁਤ ਸੋਹਣਾ ਲਿਖ ਰਹੇ ਹੋ ਤੁਸੀਂ ਬੱਚੇ। ਇਹ ਕਿਸਨੇ ਪੜਾਇਆ ਸੀ ਤੁਹਾਨੂੰ?
ਹਾਂਜੀ, ਦੀਦੀ।
ਹਾਂਜੀ?
ਦੀਦੀ।
ਦੀਦੀ ਨੇ। ਕੀ ਨਾਮ ਹੈ ਦੀਦੀ ਦਾ?
ਸਿਮਰਦੀਪ ਕੌਰ।
Very good. ਕਿਹੜੇ ਗੁਰਦੁਆਰਾ ਸਾਹਿਬ ਪੜ੍ਹਦੇ ਸੋ?
ਜੀ।
ਕਿਹੜੇ ਗੁਰਦੁਆਰੇ ਵਿੱਚ ਕਲਾਸ ਲੱਗਦੀ ਸੀ? ਕਿੱਥੇ ਰਹਿੰਦੇ ਹੋ ਤੁਸੀਂ?
ਜੀ, ਪੰਜਾਬ।
ਅੱਛਾ, ਪੰਜਾਬ ਤੋਂ ਆਏ ਹੋ, ਵੈਰੀ ਗੁੱਡ। ਤਾਂ ਤਾਂ ਪੰਜਾਬੀ ਬਹੁਤ ਸੋਹਣੀ ਕਰੇਗਾ ਹੀ ਬੱਚਾ। ਪਰ ਜੰਮੂ ਦੇ ਬੱਚੇ ਵੀ ਇੱਥੇ ਹਨ, ਅਸੀਂ ਉਹਨਾਂ ਦੇ ਨਾਲ ਵੀ ਗੱਲ ਕਰਾਂਗੇ। ਅਹ ਬੇਟਾ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਗੁਰਸ਼ੀਨ ਕੌਰ।
ਗੁਰਸ਼ੀਨ ਕੌਰ। ਗੁਰਸ਼ੀਨ ਬੇਟਾ, ਸਾਰਾ ਪੇਪਰ ਆਂਦਾ ਤੁਹਾਨੂੰ?
ਜੀ।
ਔਰ ਕਿਸ ਗੁਰਦੁਆਰੇ ਦੇ ਵਿੱਚ ਕਲਾਸ ਲੱਗਦੀ ਸੀ ਤੁਹਾਡੀ?
ਅ, ਸਾਡੀ ਸਿੰਬਲ ਮੋੜ ਤੇ ਗੁਰਦੁਆਰਾ ਬਸਤੀ
ਬਸਤੀ ਗੋਬਿੰਦਪੁਰਾ ਸਿੰਬਲ ਮੋੜ ਦੇ ਗੁਰਦੁਆਰੇ ਵਿੱਚ। ਅੱਛਾ, ਤੁਸੀਂ ਬਸਤੀ ਗੋਬਿੰਦਪੁਰਾ 'ਚ ਰਹਿੰਦੇ ਹੋ?
ਹਾਂਜੀ।
ਸ਼ਾਬਾਸ਼, ਵੈਰੀ ਗੁੱਡ। ਪੇਪਰ ਆਂਦਾ ਸਾਰਾ?
ਹਾਂਜੀ।
ਪੰਜਾਬੀ ਸੋਹਣੀ ਲਿਖਦੇ ਹੋ।
Thank you.
ਹੋਰ ਵੀ ਲ- ਅੱਗੇ ਵੀ ਸਿਖਾਓਗੇ ਸਾਰਿਆਂ ਨੂੰ ਸਿੱਖਣ ਤੋਂ ਬਾਅਦ?
ਜੀ।
ਪੱਕਾ?
ਇਹ ਸਾਡਾ ਫਰਜ਼ ਹੈ, ਅਸੀਂ ਸਿੱਖਣ ਤੋਂ ਬਾਅਦ ਸਾਨੂੰ ਸਿਖਾਏ।
ਓ ਵੈਰੀ ਗੁੱਡ, ਸ਼ਾਬਾਸ਼। ਤੁਸੀਂ ਦੇਖੋ ਕਿ ਬੱਚੇ ਕਿੰਨੀ ਵੱਡੀਆਂ ਵੱਡੀਆਂ ਗੱਲਾਂ ਜਿਹੜੀਆਂ ਨੇ ਉਹ ਕਰ ਰਹੇ ਨੇ ਔਰ ਅਸੀਂ ਕੋਸ਼ਿਸ਼ ਕਰਾਂਗੇ, ਇੱਕ ਸੈਂਟਰ ਹੋਰ ਵੀ ਹੈ ਇਸੀ ਸਕੂਲ ਦੇ ਵਿੱਚ, ਕਿਉਂਕਿ ਬੱਚੇ ਇਸ ਵਾਰ ਕੁਝ ਜ਼ਿਆਦਾ ਹੋ ਗਏ ਸੀ।
ਖਾਲਸਾ ਵਾਹਿਗੁਰੂ ਜੀ ਫਤਿਹ।
ਅ- ਅੱਜ ਬੱਚੇ ਜ਼ਿਆਦਾ ਹੋ ਗਏ ਨੇ ਲੱਗਦਾ ਹੈ।
ਹਾਂ, ਬੱਚੇ ਜ਼ਿਆਦਾ ਹੋ ਗਏ ਨੇ।
ਤੇ ਕੀ
ਦੇਖਿਆ ਸਾਡਾ ਇੱਕ ਬੱਚੇ ਸਾਡੇ ਚਾਰ ਲੈਵਲ ਨੇ ਇਹਨਾਂ ਦੇ ਬਣੇ ਦੇ, ਜਿਹੜੇ ਇੱਕ ਬੱਚੇ ਸਾਡੇ ਜਿਹੜੇ ਥਰਡ ਤੱਕ ਨੇ, ਉਸ ਤੋਂ ਬਾਅਦ ਸਾਡੇ ਫਿਫਥ ਤੱਕ ਨੇ, ਫਿਰ ਏਟਥ ਤੱਕ ਨੇ, ਉਸ ਤੋਂ ਬਾਅਦ ਸਾਡੇ ਟਵੈਲਥ ਤੱਕ ਨੇ, ਉਸ ਤੋਂ ਉੱਪਰ ਸੰਗਤ ਜਿਹੜੇ ਵਿੱਚ ਉਹਦੇ ਵਿੱਚ ਵੀ ਉਹ ਸੰਗਤ ਵੀ ਦੇ ਸਕਦੀ ਹੈ।
ਜੀ। ਹੂੰ ਹੂੰ ਜੀ। ਹੂੰ ਓਕੇ, ਸੰਗਤ ਵੀ ਦੇ ਸਕਦੀ ਹੈ। ਮਤਲਬ ਪੰਜ ਟੋਟਲ ਭਾਗ ਬਣ ਗਏ।
ਭਾਗ ਸਾਡੇ ਪੰਜ ਭਾਗ ਬਣ ਗਏ ਸਾਡੇ।
ਅੱਛਾ, ਪੰਜ ਭਾਗਾਂ ਦੇ ਵਿੱਚ, ਔਰ ਇਹਦੇ ਵਿੱਚ ਕੀ ਕੀ ਆਇਆ ਹੋਇਆ ਜਿਹੜਾ ਇਹਨਾਂ ਦਾ ਸਿਲੇਬਸ ਕਿਸ ਕਿਸ ਚੀਜ਼?
ਹਾਂਜੀ ਹਾਂਜੀ। ਇਹਦੇ 'ਚ ਸਾਡਾ ਸਾਰਾ ਵਿੱਚ ਇਤਿਹਾਸ ਹੈ, ਵਿੱਚ ਗੁਰਬਾਣੀ ਵੀ ਹੈ ਔਰ ਤਕਰੀਬਨ ਤਕਰੀਬਨ ਜ਼ਿਆਦਾ ਤੌਰ 'ਤੇ ਇਤਿਹਾਸ ਦੇ ਨਾਲ ਸੰਬੰਧਿਤ।
ਹੂੰ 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 ਔਰ ਇਸ ਵਾਰ ਮੈਂ ਦੇਖ ਰਿਹਾ ਕਿ ਬਹੁਤ ਛੋਟੇ ਛੋਟੇ ਬੱਚੇ ਆਏ ਹੋਏ ਹੈ। ਜ਼ੀਰੋ ਗਰੁੱਪ ਜਿਹੜਾ ਤੁਸੀਂ ਸ਼ੁਰੂ ਕੀਤਾ, ਉਹਦੇ ਵਿੱਚ ਕਾਫੀ ਬੱਚੇ ਆ ਚੁੱਕੇ ਨੇ।
ਅਸਲ ਵਿੱਚ ਜਿਹੜੀ ਪੰਜਾਬੀ ਕਲਾਸਾਂ ਲੱਗ ਰਹੀਆਂ ਨਾ ਮਿਸ਼ਨਰੀ ਕਾਲਜ ਵੱਲੋਂ, ਜਗ੍ਹਾ ਜਗ੍ਹਾ ਗੁਰਦੁਆਰੇ ਵਿੱਚ ਮਿਸ਼ਨਰੀ ਕਾਲਜ ਜਿਹੜੀਆਂ ਅ, ਕਲਾਸਾਂ ਲੱਗ ਰਹੀਆਂ ਨੇ, ਉਹਦੇ ਵਿੱਚ ਬੱਚੇ ਜਿਹੜੇ ਇੰਟਰਸਟਡ ਬਹੁਤ ਜ਼ਿਆਦਾ ਨੇ, ਉਹ ਬੱਚੇ ਵੀ ਜਿਹੜੇ ਪੰਜਾਬੀ ਹਾਲੇ ਸਿੱਖ ਹੀ ਰਹੇ ਨੇ, ਉਹਨਾਂ ਨੂੰ ਜ਼ੀਰੋ ਲੈਵਲ 'ਤੇ ਅਸੀਂ ਰੱਖਿਆ ਦਾ ਤੇ ਇਸ ਵਾਸਤੇ ਜ਼ੀਰੋ ਲੈਵਲ 'ਤੇ ਬਹੁਤ ਛੋਟੇ ਬੱਚੇ ਹੀ ਆਉਣਗੇ ਜਿਹੜੇ ਪੰਜਾਬੀ ਸਿੱਖਣਾ।
ਹਾਂਜੀ ਹਾਂਜੀ ਜੀ, ਹੂੰ ਹਾਂ ਜੀ। ਉਹ ਇਸ ਵਾਰ ਮਤਲਬ ਕਿ ਸਾਨੂੰ ਲੱਗ ਰਿਹਾ ਕਿ ਨਹੀਂ, ਪੰਜਾਬੀ ਵੱਲ ਜਿਹੜਾ ਹੈ ਰੁਝਾਨ ਵੱਧਦਾ ਜਾ ਰਿਹਾ ਬੱਚਿਆਂ ਦਾ, ਔਰ ਇਹ ਸਾਰਾ ਕ੍ਰੈਡਿਟ ਜਿਹੜਾ ਸਿੱਖ ਮਿਸ਼ਨਰੀ ਕਾਲਜ ਦੀ ਕਲਾਸਿਸ ਨੂੰ ਜਾਂਦਾ ਹੈ।
ਜਿਹੜੀ ਪੈ ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਰੁਝਾਨ ਵੱਧ ਗਿਆ, ਬਹੁਤ ਜ਼ਿਆਦਾ ਰੁਝਾਨ। ਹਾਂ, ਸਿੱਖ ਮਿਸ਼ਨਰੀ ਕਾਲਜ, ਸਿੱਖ ਮਿਸ਼ਨਰੀ ਕਾਲਜ ਨੂੰ ਜਾਂਦਾ, ਕਿਉਂਕਿ ਸਾਡੇ ਕੋਲ ਬੱਚੇ ਅਸੀਂ ਨੱਬੇ ਬੱਚੇ ਸਾਡੇ ਕੋਲ ਜਿਹੜੇ ਅਸੀਂ ਕੀਤੇ ਸੀ, ਪਰ ਉਸ ਤੋਂ ਇਲਾਵਾ ਵੀ ਸਾਡੇ ਕੋਲ ਇਸ ਲਈ ਵੀਹ ਪੱਚੀ ਬੱਚੇ ਬਹੁਤ ਜ਼ਿਆਦਾ।
ਬਹੁਤ ਵਧੀਆ। ਹੂੰ ਜ਼ਿਆਦਾ ਹੋ ਗਏ ਬੱਚੇ, ਇਹਦਾ ਮਤਲਬ ਕਿ ਮਾਤਾ ਪਿਤਾ ਵੀ ਜਿਹੜੇ ਨੇ ਉਹ ਵੀ ਹੁਣ ਇੰਟਰਸਟ ਲੈ ਰਹੇ ਨੇ।
ਮਾਤਾ ਪਿਤਾ ਇੰਟਰਸਟਡ ਨੇ। ਹਾਂ ਹਾਂ, ਮਾਤਾ ਪਿਤਾ ਇੰਟਰਸਟਡ ਲੈ ਰਹੇ ਨੇ।
ਉਮੀਦ ਕਰਦੇ ਹਾਂ ਕਿ ਇਸੇ ਤਰੀਕੇ ਦੇ ਨਾਲ ਇੰਟਰਸਟ ਲੈਂਦੇ ਰਹਿਣਗੇ।
ਹਾਂਜੀ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਵੀ। ਅਸੀਂ ਹੁਣ ਕੋਸ਼ਿਸ਼ ਕਰਾਂਗੇ ਕਿ ਅਸੀਂ ਦੂਸਰੇ ਸੈਂਟਰ ਦੇ ਵਿੱਚ ਵੀ ਚੱਲੀਏ ਔਰ ਇਹ ਸੈਂਟਰ ਤੁਸੀਂ ਦੇਖ ਰਹੇ ਹੋ ਕਿ ਸਾਰਾ ਅ, ਬੱਚਿਆਂ ਦਾ ਖਚਾ ਖਚ ਭਰਿਆ ਹੋਇਆ ਔਰ ਇਸੀ ਸਕੂਲ ਦੇ ਵਿੱਚ ਅ, ਇੱਕ ਹੋਰ ਜਿਹੜਾ ਬਣਿਆ ਹੋਇਆ, ਮੈਂ ਵੀਰ ਜੀ ਨੂੰ ਕਹਾਂਗਾ ਕਿ ਅਗਰ ਮੇਰੇ ਨਾਲ ਚੱਲ ਪੈਣ, ਅ, ਇਸੀ ਤਰ੍ਹਾਂ ਲਾਈਵ ਦੇ ਵਿੱਚ ਹੀ ਚੱਲਣਗੇ। ਅ, ਆ ਜਾਓ ਵੀਰ ਜੀ। ਔਰ ਇਹ New National Higher Secondary School, ਜਿੱਥੇ ਅ, ਸਿੱਖ ਮਿਸ਼ਨਰੀ ਕਾਲਜ ਦਾ ਧੰਨਵਾਦ ਕਰਦੇ ਹਾਂ ਕਿ ਸਿੱਖ ਮਿਸ਼ਨਰੀ ਕਾਲਜ ਜਿਹੜਾ ਹੈ ਉਹ ਅ, ਬੱਚਿਆਂ ਨੂੰ ਜਿਹੜਾ ਹੈ ਉਹ ਇੱਥੇ ਅ, ਬੁਲਾ ਕੇ ਜਾਂ ਗੁਰਦੁਆਰਿਆਂ ਦੇ ਵਿੱਚ ਜਿਹੜੀਆਂ ਕਲਾਸਾਂ ਲੈਂਦਾ ਹੈ। ਉੱਥੇ ਹੀ ਅਸੀਂ ਧੰਨਵਾਦ ਕਰਦੇ ਹਾਂ ਇਸ ਅ, ਸਕੂਲ ਦੀ ਪੂਰੀ ਐਡਮਿਨਿਸਟ੍ਰੇਸ਼ਨ ਦਾ, ਮੈਨੇਜਮੈਂਟ ਦਾ, ਕਿਉਂਕਿ ਅ, ਬੱਚਿਆਂ ਦਾ ਪੇਪਰ ਲੈਣ ਦੇ ਲਈ ਗੁਰਦੁਆਰਿਆਂ ਦੇ ਵਿੱਚ ਜਗ੍ਹਾ ਘੱਟ ਹੁੰਦੀ ਹੈ ਔਰ ਦੂਸਰੇ ਸੈਂਟਰ ਦੇ ਵਿੱਚ ਅਸੀਂ ਲੈ ਕੇ ਜਾ ਰਹੇ ਹਾਂ ਤੁਹਾਨੂੰ। ਔਰ ਇਸ ਸਕੂਲ ਦਾ ਤਹਿ ਦਿਲੋਂ ਧੰਨਵਾਦ ਸਮੂਹ ਸਿੱਖ ਸੰਗਤ ਵੱਲੋਂ। ਔਰ ਇਹ ਜੋ ਸਕੂਲ ਤੁਸੀਂ ਦੇਖ ਰਹੇ ਹੋ, ਇਹ New National Higher Secondary School ਦਾ ਹੀ ਇੱਕ ਪ੍ਰੀਮਿਸਿਸ ਹੈ, ਜਿੱਥੇ ਬੰਸਲ ਕਲਾਸਿਸ ਵੀ ਸ਼ੁਰੂ ਹੋਈਆਂ ਨੇ ਔਰ ਬੱਚੇ ਇੱਥੇ ਆ ਕੇ ਅ, ਜਿਹੜੇ ਵੱਡੀਆਂ ਕਲਾਸਾਂ ਵਾਲੇ ਕੋਚਿੰਗ ਵੀ ਲੈ ਸਕਦੇ ਨੇ। ਅ, ਇਹ ਵੀ ਇੱਕ ਬੜੀ ਅੱਛੀ ਅ, ਜਿਹੜੀ ਓਪਰਚੁਨਿਟੀ ਸਾਡੇ ਇਸ ਅ, ਇਲਾਕੇ ਵਾਸਤੇ ਹੈ। ਔਰ New National Higher Secondary School ਅ, ਦਾ ਫਿਰ ਤੋਂ ਇੱਕ ਵਾਰ ਅਸੀਂ ਧੰਨਵਾਦ ਕਰਦੇ ਹਾਂ ਕਿ ਸਕੂਲ ਦੇ ਪ੍ਰੀਮਿਸਿਸ ਦੇ ਅੰਦਰ ਜਿਹੜਾ ਹੈ ਇਹਨਾਂ ਬੱਚਿਆਂ ਦਾ ਪੇਪਰ ਜਿਹੜਾ ਹੈ ਉਹ ਲਿਆ ਜਾ ਰਿਹਾ ਹੈ। ਅਸੀਂ ਹੁਣ ਐਂਟਰ ਕਰਾਂਗੇ ਦੂਸਰੇ ਰੂਮ ਦੇ ਵਿੱਚ, ਕਿਉਂਕਿ ਬੱਚੇ ਵਾਕਈ ਦੇ ਵਿੱਚ ਜ਼ਿਆਦਾ ਹੋ ਚੁੱਕੇ ਨੇ ਔਰ ਤੁਸੀਂ ਦੇਖ ਰਹੇ ਹੋ ਕਿ ਇਸ ਸੈਂਟਰ ਦੇ ਵਿੱਚ ਵੀ ਕਾਫੀ ਬੱਚੇ ਨੇ ਔਰ ਅਸੀਂ ਗੱਲਬਾਤ ਕਰਾਂਗੇ। ਅ, ਭਾਈ ਸਾਹਿਬ ਖੜੇ ਨੇ ਇੱਥੇ, ਇਹਨਾਂ ਦੇ ਨਾਲ ਵੀ। ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ।
ਅੱਜ ਬੱਚੇ ਕੁਝ ਜ਼ਿਆਦਾ ਹੋ ਗਏ ਨੇ?
ਨਹੀਂ ਨਹੀਂ, ਉਹ ਕੁਝ ਬੱਚੇ ਜਿਹੜੇ ਨਾ ਉਹ ਦੂਸਰੇ ਸੈਂਟਰਾਂ 'ਚ ਹਨ, ਇਹਨਾਂ ਨੇ ਗਲਤੀ ਨਾਲ ਉਧਰ ਆਪਣਾ ਸਕੂਲ ਦਾ ਨਾਮ ਦਿੱਤਾ।
ਹਾਂਜੀ। ਹੂੰ।
ਉਹ ਆ ਰਹੇ ਨੇ, ਆ ਕੇ ਜਿਹੜੇ ਇਹਨਾਂ ਨੂੰ ਨੰਬਰ ਇੱਥੇ ਦੇ ਦੇਣ।
ਅੱਛਾ, ਅਜੇ ਹਜੇ ਹੋਰ ਵੀ ਆ ਰਹੇ ਨੇ ਬੱਚੇ ਕੋਈ ਯਾਰ ਹੋ ਗਿਆ?
ਨਹੀਂ ਨਹੀਂ, ਬਸ ਨੱਬੇ ਬੱਚੇ ਨੇ ਸਾਡੇ ਕੋਲ।
ਮਤਲਬ ਇਸ ਵਾਰ ਨੱਬੇ ਤੋਂ ਤਾਂ ਜ਼ਿਆਦਾ ਹੀ ਲੱਗ ਰਹੇ ਸਨ।
ਆ, ਇਹ ਜਿਹੜੇ ਕੁਝ ਬਾਹਰੋਂ ਆਏ ਨਾ ਥੋੜੇ ਬੱਚੇ।
ਹਾਂਜੀ ਹਾਂਜੀ, ਮਤਲਬ ਹੋਰ ਐਕਸਟਰਾ ਆ ਗਏ ਨੇ ਬੱਚੇ।
ਆਹ ਕਈਆਂ ਦੇ ਰੋਲ ਨੰਬਰ ਕੋਈ
ਤੋ ਕੀ ਕੀ ਅਹ, ਜਿਹੜਾ ਬੱਚਿਆਂ ਦਾ ਰਿਸਪੌਂਸ ਇਸ ਵੇਲੇ ਚੱਲ ਰਿਹਾ?
ਬਹੁਤ ਵਧੀਆ ਜੀ, ਬਹੁਤ ਵਧੀਆ, ਫਸਟ ਕਲਾਸ ਬੱਚੇ ਨੇ।
ਵਧੀਆ ਰਿਸਪੌਂਸ ਹੈ।
ਉਹ ਬੱਚੇ ਇਹਨਾਂ ਦਾ ਤਿੰਨ ਪੋਰਸ਼ਨ ਹੁੰਦੇ ਨੇ, ਇੱਕ ਗੁਰਬਾਣੀ, ਇੱਕ ਇਤਿਹਾਸ, ਇੱਕ ਰਹਿਤ ਮਰਿਆਦਾ, ਤੇ ਚਾਰ ਗਰੁੱਪ ਨੇ, ਇੱਕ ਜ਼ੀਰੋ, ਇੱਕ ਵਨ, ਟੂ, ਥ੍ਰੀ ਤੇ ਫੋਰਥ ਜਿਹੜਾ ਹੈ ਉਹ ਸਾਰਿਆਂ ਵਾਸਤੇ ਹੁੰਦਾ, ਸੰਗਤ ਵਾਸਤੇ ਹੁੰਦਾ।
ਸਿਲੇਬਸ ਦੇ ਵਿੱਚ ਕੀ ਕੀ ਆ ਰਿਹਾ ਇਹਨਾਂ ਦਾ? ਹੂੰ ਹੂੰ ਸੰਗਤ ਵਾਸਤੇ।
ਤੇ ਇਹਨਾਂ ਬੱਚਿਆਂ ਦੀਆਂ ਕਲਾਸਾਂ ਸਪੈਸ਼ਲ ਵੀ ਛੁੱਟੀਆਂ 'ਤੇ ਲਗਾਈਆਂ ਗਈਆਂ ਨੇ ਤੇ ਬਿਲਕੁਲ ਬੱਚੇ ਤਿਆਰ ਕੀਤੇ ਨੇ, ਬੱਚੇ ਠੀਕ ਨੇ।
ਹੂੰ ਹੂੰ ਪਰ ਇਸ ਵਾਰ ਜਿਹੜਾ ਜ਼ੀਰੋ ਗਰੁੱਪ ਸ਼ੁਰੂ ਹੋਇਆ ਹੈ, ਅਹ, ਕਿਉਂਕਿ ਪਹਿਲੀ ਵਾਰ ਹੋਇਆ ਹੈ, ਉਸ ਦੇ ਵਿੱਚ ਸਟੂਡੈਂਟ ਆਏ ਨੇ ਕਾਫੀ।
ਹੂੰ ਹੂੰ ਪਹਿਲੀ ਵਾਰੀ ਹੋਇਆ। ਹੂੰ ਹਾਂ, ਕਾਫੀ ਬੱਚੇ ਆਏ।
ਮਤਲਬ ਕਿ ਅਸੀਂ ਕਹਿ ਸਕਦੇ ਹਾਂ ਕਿ ਹੁਣ ਜਿਹੜੇ ਛੋਟੇ ਬੱਚਿਆਂ ਦਾ ਔਰ ਉਹਨਾਂ ਦੇ ਪੇਰੈਂਟਸ ਦਾ ਰੁਝਾਨ ਜਿਹੜਾ ਹੈ ਉਹ ਮਾਂ ਬੋਲੀ ਪੰਜਾਬੀ ਤੇ ਗੁਰਮਤਿ ਵੱਲ ਵੱਧਦਾ ਜਾ ਰਿਹਾ।
ਮਾਵਾਂ ਨਾਲ ਆਈ ਦੀਆਂ ਤੇ ਉੱਥੇ ਵੀ ਨਿੱਕੇ ਛੋਟੇ ਬੱਚਿਆਂ ਨੂੰ ਮਾਵਾਂ ਨਾਲ ਲੈ ਕੇ ਆਉਂਦੀਆਂ।
ਬਿਲਕੁਲ, ਮੈਂ ਦੇਖ ਰਿਹਾ ਹਾਂ ਕਾਫੀ।
ਇਹਦਾ ਮਤਲਬ ਬੱਚੇ, ਹਾਂ, ਇਹਦਾ ਮਤਲਬ ਉਹਨਾਂ ਦਾ ਇੰਟਰਸਟ ਹੈ ਤੇ ਤਾਂ ਹੀ ਆਉਂਦੀਆਂ ਨਾ।
ਜੀ, ਮੈਂ ਖੁਦ ਆਪਣੀ ਬੇਟੀ ਨੂੰ ਲੈ ਕੇ ਆਇਆ ਔਰ ਇੰਟਰਸਟ ਹੋਣਾ ਚਾਹੀਦਾ ਹੈ।
ਹਰ ਇੱਕ ਆਦਮੀ ਨੂੰ ਘਰ ਦੇ ਕੰਮ ਹੁੰਦੇ ਨੇ, ਲੇਕਿਨ ਇਹ ਨਿੱਕੇ ਬੱਚਿਆਂ ਨੂੰ ਕਲਾਸ ਵਿੱਚ ਵੀ ਨਾਲ ਲੈ ਕੇ ਆਉਂਦੀਆਂ, ਇੱਥੇ ਵੀ ਆਈ ਦੀਆਂ ਤੇ ਬੜਾ ਪੋਜ਼ੀਟਿਵ ਜਿਹੜਾ ਉਹ ਸਾਈਨ ਹੈ।
ਬਿਲਕੁਲ ਬਿਲਕੁਲ ਠੀਕ। ਔਰ ਇਹ ਬਹੁਤ ਪੋਜ਼ਿਟਿਵ ਸਾਈਨ ਹੈ। ਅਸੀਂ ਕੋਸ਼ਿਸ਼ ਕਰਾਂਗੇ, ਮੈਂ ਕਹਾਂਗਾ ਸਾਰੇ ਬੱਚਿਆਂ ਦਾ ਚਿਹਰਾ ਜ਼ਰੂਰ ਆਉਣਾ ਚਾਹੀਦਾ ਹੈ, ਕਿਉਂਕਿ ਇਹ ਸਾਰੇ ਬੱਚੇ ਜਿਹੜੇ ਨੇ ਉਹ ਇਹਨਾਂ ਕਲਾਸਾਂ ਦੇ ਵਿੱਚ ਹੀ ਪੜ੍ਹਨ ਵਾਲੇ ਨੇ। ਅ, ਅਸੀਂ ਸ਼ੁਰੂ ਤੋਂ ਗੱਲਬਾਤ ਕਰਦੇ ਹਾਂ ਕੁਝ ਬੱਚਿਆਂ ਦੇ ਨਾਲ। ਅ, ਸਭ ਤੋਂ ਪਹਿਲੇ ਤੇ ਇਸ ਵੀਰ ਦੇ ਨਾਲ ਗੱਲਬਾਤ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਕੀ ਨਾਮ ਹੈ ਤੁਹਾਡਾ?
ਤਪਨਪਾਲ ਸਿੰਘ।
ਹਾਂਜੀ,
ਤਪਨਪਾਲ ਸਿੰਘ।
ਤਪਨਪਾਲ ਸਿੰਘ। ਪੇਪਰ ਸੌਖਾ ਹੈ ਕਿ ਔਖਾ ਹੈ?
ਸੌਖਾ।
ਸੌਖਾ ਹੈ। ਪੜ੍ਹਿਆ ਦਾ? ਕਿਹੜੇ ਗੁਰਦੁਆਰਾ ਸਾਹਿਬ ਕਲਾਸ ਲੱਗਦੀ ਸੀ?
ਬਸਤੀ।
ਬਸਤੀ ਗੋਬਿੰਦਪੁਰਾ। ਵੈਰੀ ਗੁੱਡ, ਸ਼ਾਬਾਸ਼ ਕਰੋ। ਔਰ ਦੇਖੋ ਤੁਸੀਂ ਅਹ, ਕਿੰਨੀ ਸੋਹਣੀ ਦਸਤਾਰ ਵੀ ਬੰਨੀ ਹੈ, ਆਪਣਾ ਟ੍ਰੈਡੀਸ਼ਨ ਪੂਰਾ ਫਾਲੋ ਕਰ ਰਹੇ ਨੇ ਇਹ ਬੱਚੇ ਔਰ ਔਰ ਬਹੁਤ ਅ, ਵਧੀਆ ਤਰੀਕੇ ਦੇ ਨਾਲ ਜਿਹੜਾ ਹੈ ਇਹ ਪੇਪਰ ਦੇ ਰਹੇ ਨੇ। ਇਹ ਤੁਹਾਡਾ ਕਿਹੜਾ ਭਾਗ ਹੈ ਬੇਟਾ?
ਪਹਿਲਾ।
ਪਹਿਲਾ ਭਾਗ ਹੈ। ਕੀ ਨਾਮ ਹੈ?
ਗੁਰਸਹਿਜ ਸਿੰਘ।
ਗੁਰਸਹਿਜ ਸਿੰਘ। ਤੁਹਾਡਾ ਕੀ ਨਾਮ ਹੈ?
ਪ੍ਰਤੀਤ ਸਿੰਘ।
ਕਿ ਕਿਹੜਾ ਭਾਗ ਦੇ ਰਹੇ ਹੋ ਤੁਸੀਂ?
ਦੂਜਾ।
ਦੂਜਾ ਭਾਗ। ਪਹਿਲਾ ਭਾਗ ਪਾਸ ਕੀਤਾ ਦਾ? ਵੈਰੀ ਗੁੱਡ, ਸ਼ਾਬਾਸ਼। ਤੋਂ ਤੁਸੀਂ ਦੇਖ ਰਹੇ ਹੋ ਕਿ ਸਾਰੇ ਬੱਚੇ ਜਿਹੜੇ ਨੇ ਉਹ ਬੜੇ ਹੀ ਅੱਛੇ ਤਰੀਕੇ ਦੇ ਨਾਲ। ਔਰ ਇੱਕ ਇਹ ਵੀਰ ਮੇਰਾ ਬੈਠੇ ਨੇ। ਬੇਟਾ, ਕੀ ਹਾਲ ਹੈ?
ਠੀਕ ਹੈ।
ਠੀਕ ਹੈ। ਕੀ ਨਾਮ ਹੈ ਤੁਹਾਡਾ?
ਹਾਂਜੀ, ਗੁਣਵੀਰ ਸਿੰਘ।
ਗੁਰਵੀਰ ਜੀ, ਅੱਜ ਪੇਪਰ ਕਿਹੜੀ ਪ੍ਰੀਖਿਆ ਦੇ ਰਹੇ ਹੋ ਤੁਸੀਂ?
ਅਸੀਂ ਭਾਗ ਦੋ ਦੀ ਪ੍ਰੀਖਿਆ।
ਭਾਗ ਦੋ ਦੀ ਦੇ ਰਹੇ ਹੋ? ਇਸ ਤੋਂ ਪਹਿਲੇ ਜਿਹੜਾ ਭਾਗ ਇੱਕ ਜਿਹੜਾ ਦਿੱਤਾ ਹੋਇਆ ਤੁਸੀਂ, ਉਹ ਪਾਸ ਕਰ ਲਿਆ ਸੀ?
ਹਾਂਜੀ। ਹਾਂਜੀ। ਹਾਂਜੀ।
ਕਿਹੜੇ ਸ- ਅਹ ਗੁਰਦੁਆਰਾ ਸਾਹਿਬ ਦੇ ਵਿੱਚ ਕਲਾਸ?
ਬਸਤੀ ਗੋਬਿੰਦਪੁਰਾ, ਸਿੰਬਲ ਮੋੜ।
ਕਿਹੜੇ ਕਿਹੜੇ ਟੀਚਰ ਪੜ੍ਹਾਉਂਦੇ ਨੇ ਤੁਹਾਨੂੰ?
ਪਰਮਜੀਤ ਵੀਰ ਜੀ ਪੜ੍ਹਾਉਂਦੇ ਨੇ, ਹਰਵਿੰਦਰ ਵੀਰ ਜੀ ਪੜ੍ਹਾਉਂਦੇ ਨੇ, ਰਸਮੀਤ ਵੀਰ ਜੀ ਪੜ੍ਹਾਉਂਦੇ ਨੇ।
ਅੱਛਾ, ਸਾਰੇ ਪੜ੍ਹਾਉਂਦੇ ਨੇ ਉੱਥੇ। ਤੇ ਹੁਣ ਕੀ ਲੱਗ ਰਿਹਾ ਕਿ ਪੇਪਰ ਸੌਖਾ ਆਇਆ ਦਾ ਜਾਂ ਔਖਾ ਹੈ?
ਸੌਖਾ ਹੈ।
ਸੌਖਾ ਹੀ ਹੈ?
ਹਾਂ।
ਪੱਕਾ? ਕੋਈ ਨਵੀਂ ਚੀਜ਼ ਸਿੱਖਣ ਨੂੰ ਮਿਲੀ ਭਾਗ ਦੂਜੇ ਵਿੱਚ?
ਹਾਂਜੀ। ਪਿਛਲੀ ਪਿਛਲੀ ਵਾਰੀ ਇਹ ਸਿੱਖਣ ਨੂੰ ਮਿਲਿਆ ਕਿ ਜਿਸ ਤਰ੍ਹਾਂ ਅਸੀਂ ਗੁਰਬਾਣੀ ਦੇ ਰਾਹ ਉੱਤੇ ਚੱਲਣਾ ਹੈ।
ਕੀ ਸਿੱਖਣ ਨੂੰ ਮਿਲਿਆ? ਹੂੰ ਸ਼ਾਬਾਸ਼,
ਇਹ ਨਸ਼ਿਆਂ ਦੇ ਕੰਮਾਂ ਕੋਲੋਂ ਦੂਰ ਰਹਿਣਾ।
Very good. ਤੋ ਮਤਲਬ ਕਿ ਬੱਚਿਆਂ ਨੂੰ ਕੁਛ ਨਾ ਕੁਛ ਸਿੱਖਿਆ ਇੱਥੇ ਬਹੁਤ ਵਧੀਆ ਤਰੀਕੇ ਦੇ ਨਾਲ ਮਿਲ ਰਹੀ ਹੈ। ਔਰ ਮੈਂ ਅ, ਇੱਕ ਬੱਚੀ ਨਾਲ ਜ਼ਰੂਰ ਗੱਲ ਕਰਵਾਵਾਂਗਾ ਕਿਉਂਕਿ ਇਹ ਮੇਰੇ ਹੀ ਘਰ ਤੋਂ ਆਈ ਹੈ, ਮੇਰੀ ਬੇਟੀ ਹੈ ਛੋਟੀ। ਹਾਂਜੀ, ਦੱਸੋ ਜੀ, ਕੀ ਨਾਮ ਹੈ ਤੁਹਾਡਾ?
ਮਨਮੁਕਤ ਕੌਰ।
ਮਨਮੀਤ ਕੌਰ, ਪੇਪਰ ਕੈਸਾ ਆਇਆ?
ਈਜ਼ੀ।
ਈਜ਼ੀ ਹੈ? ਆਂਦਾ ਸਾਰਾ? ਪੜ੍ਹਾਈ ਕੀਤੀ ਹੈ?
ਹਾਂ।
ਕਿਸਨੇ ਪੜ੍ਹਾਇਆ?
ਮੰਮਾ।
ਔਰ ਕਲਾਸ ਕਿੱਥੇ ਲੱਗਦੀ ਹੈ?
ਗੁਰਦੁਆਰਾ ਬਸਤੀ ਗੋਬਿੰਦਪੁਰਾ।
ਬਸਤੀ ਗੋਬਿੰਦਪੁਰਾ, ਸਿੰਬਲ ਮੋੜ। ਤੋ ਤੁਸੀਂ ਦੇਖ ਰਹੇ ਹੋ ਕਿ ਬੱਚਿਆਂ ਦਾ ਇੰਟਰਸਟ ਬਹੁਤ ਹੈ, ਕਿਉਂਕਿ ਮੇਰੀ ਬੇਟੀ ਵੀ ਹਲੇ ਜ਼ੀਰੋ ਭਾਗ ਦੇ ਵਿੱਚ ਹੀ ਪੇਪਰ ਦੇ ਰਹੀ ਹੈ। ਔਰ ਮੈਂ ਉਮੀਦ ਕਰਦਾ ਹਾਂ ਕਿ ਇਸ ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰੋਗੇ ਔਰ ਜ਼ਿਆਦਾ ਤੋਂ ਜ਼ਿਆਦਾ ਲੋਕਾਂ ਤੱਕ ਪਹੁੰਚਾਓਗੇ। ਜਿਸ ਤਰ੍ਹਾਂ ਮੈਂ ਸਿੱਖ ਮਿਸ਼ਨਰੀ ਕਾਲਜ ਦੀ ਕਲਾਸਿਸ ਦੇ ਵਿੱਚੋਂ ਪ੍ਰਭਾਵਿਤ ਹੋ ਕੇ ਅ, ਮੈਨੂੰ ਜਿੱਥੇ ਪਤਾ ਲੱਗਿਆ ਕਿ ਇਸ ਇਹਨਾਂ ਕਲਾਸਾਂ ਦੇ ਵਿੱਚ ਸਿੱਖ ਇਤਿਹਾਸ, ਗੁਰਮਤ, ਮਰਿਆਦਾ, ਇਹ ਸਾਰੀ ਚੀਜ਼ਾਂ ਸਿਖਾਈਆਂ ਜਾਂਦੀਆਂ ਨੇ। ਔਰ ਇਸੇ ਤਰੀਕੇ ਦੇ ਨਾਲ ਅ, ਉਮੀਦ ਕਰਦਾ ਹਾਂ ਕਿ ਸਾਰੇ ਜਿਹੜੇ ਪਰਿਵਾਰ ਨੇ, ਸਿੱਖ ਪਰਿਵਾਰ ਵੀ, ਹੋਰ ਵੀ ਦੂਸਰੇ ਪਰਿਵਾਰ ਨੇ, ਕਿਉਂਕਿ ਧਰਮ ਸਿੱਖ ਧਰਮ ਦੇ ਵਿੱਚ ਖਾਸ ਕਰਕੇ ਮਾਨਸ ਕੀ ਜਾਤ ਸਭੈ ਏਕੈ ਪਹਿਚਾਨਬੋ, ਅਵਲ ਅੱਲਾਹ ਨੂਰ ਉਪਾਇਆ, ਕੁਦਰਤ ਕੇ ਸਭ ਬੰਦੇ ਇੱਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੋ ਮੰਦੇ। ਇੱਥੇ ਕੋਈ ਜਾਤ ਪਾਤ, ਕਾਸਟ, ਕਰੀਡ ਨੂੰ ਦੇਖ ਕੇ ਪੇਪਰ ਅ, ਨਾ ਦਿੱ- ਲਿਆ ਜਾਂਦਾ ਹੈ, ਨਾ ਹੀ ਪੜ੍ਹਾਇਆ ਜਾਂਦਾ ਹੈ। ਕਿਸੇ ਵੀ ਧਰਮ ਜਾਤ ਦਾ ਬੱਚਾ ਇੱਥੇ ਆ ਕੇ ਉਹ ਅ, ਜਿਹੜਾ ਹੈ ਇਹਨਾਂ ਮਿਸ਼ਨਰੀ ਕਲਾਸਾਂ ਦੇ ਵਿੱਚ ਵੀ ਪੜ੍ਹਾਈ ਕਰ ਸਕਦਾ ਹੈ ਔਰ ਗੁਰਮਤਿ ਦੀ ਸਿੱਖਿਆ ਲੈ ਸਕਦਾ ਹੈ। ਬਹੁਤ ਸਾਰੇ ਬੱਚੇ ਨੇ, ਅ, ਇੱਕ ਇਹ ਬੱਚੀ ਹੈ। ਬੇਟਾ, ਕੀ ਨਾਮ ਹੈ ਤੁਹਾਡਾ?
ਪਾਹੁਲਦੀਪ ਕੌਰ।
ਹਾਂਜੀ, ਪਾਹੁਲਦੀਪ ਜੀ, ਅ, ਪੇਪਰ ਕਿਹੜੀ ਸਕੂਲ ਦੇ ਵਿੱਚ ਤੁਸੀਂ ਕਲਾਸ ਪੜ੍ਹੀ ਹੈ ਵੈਸੇ ਪੰਜਾਬੀ ਦੀ?
ਪਾਹੁਲਦੀਪ ਕੌਰ। ਹਾਂਜੀ।
ਕਿਸ ਸਕੂਲ ਦੇ ਵਿੱਚ ਕਲਾਸ ਪੜ੍ਹੀ ਹੈ ਜਾਂ ਕਿਸ ਗੁਰਦੁਆਰਾ ਸਾਹਿਬ ਦੇ ਵਿੱਚ ਪੜ੍ਹੀ ਹੈ?
ਅਸੀਂ ਸਿੰਘ ਸਭਾ, ਗੁਰਦੁਆਰਾ ਸਿੰਘ ਸਭਾ।
ਹਾਂਜੀ, ਕਿਹੜੀ ਜਗ੍ਹਾ?
ਗੁਰਦੁਆਰਾ ਮਰਾਲੀਆਂ ਸਿੰਘਪੁਰਾ।
ਮਰਾਲੀਆਂ ਦੇ ਵਿੱਚ।
ਹਾਂਜੀ।
ਅ, ਉੱਥੇ ਕਿਹੜੇ ਅ, ਵੀਰ ਜੀ ਪੜ੍ਹਾਉਂਦੇ ਨੇ?
ਰਵਿੰਦਰ ਵੀਰ ਜੀ ਅਤੇ ਪੁਸ਼ਪਿੰਦਰ ਵੀਰ ਜੀ।
ਰਵਿੰਦਰ ਵੀਰ ਜੀ। ਓਕੇ, ਰਵਿੰਦਰ ਵੀਰ ਜੀ ਇੱਥੇ ਮੈਂ ਦੇਖ ਰਿਹਾ ਸੀ, ਹੁਣ ਘੁੰਮ ਰਹੇ ਸੀ।
ਹਾਂਜੀ।
ਪੇਪਰ ਆਰ ਕੋਈ ਮੁਸ਼ਕਿਲ ਤਾਂ ਨਹੀਂ ਹੈ?
ਨਹੀਂ, ਈਜ਼ੀ ਹੈ।
ਬਿਲਕੁਲ ਈਜ਼ੀ ਹੈ।
ਹਾਂਜੀ।
ਕੀ ਸਿੱਖਣ ਨੂੰ ਮਿਲਿਆ? ਕਿਹੜੇ ਭਾਗ ਦੇ ਰਹੇ ਹੋ ਵੈਸੇ?
ਅਸੀਂ ਸੈਕਿੰਡ ਸੈਕਿੰਡ ਜੀ।
ਸੈਕੰਡ ਭਾਗ ਦੇ ਰਹੇ ਹੋ। ਕੁਝ ਨਵਾਂ ਸਿੱਖਣ ਨੂੰ ਮਿਲਿਆ?
ਜੀ, ਅਸੀਂ ਗੁਰਬਾਣੀ ਦੇ ਲਾਈਨ 'ਤੇ ਚੱਲਣਾ ਹੈ, ਕਿਸੇ ਗਲਤ ਕੰਮ ਦੇ ਸਾਈਡ ਨਹੀਂ ਜਾਣਾ।
ਜੀ ਜੀ, ਵੈਰੀ ਗੁੱਡ, ਸ਼ਾਬਾਸ਼।
ਹਾਂਜੀ।
ਕੋਈ ਗਲਤ ਕੰਮ ਨਹੀਂ ਕਰਨਾ, ਗੁਰਬਾਣੀ ਵਾਲੀ ਸਾਈਡ ਹੀ ਚੱਲਣਾ ਹੈ। ਤੋ ਉਮੀਦ ਕਰਦਾ ਹਾਂ ਕਿ ਤੁਹਾਡਾ ਆਉਣ ਵਾਲਾ ਜਿਹੜੀ ਲਾਈਫ ਹੈ ਉਹ ਗੁਰਮਤ ਔਰ ਮਰਿਆਦਾ ਦੇ ਉੱਤੇ ਹੀ ਚੱਲੇਗੀ। ਮੈਂ ਵੀਰ ਜੀ ਨੂੰ ਕਹਾਂਗਾ ਕਿ ਕੈਮਰਾ ਥੋੜਾ ਇਸ ਸਾਈਡ ਵੀ ਘੁਮਾ ਦਈਏ ਤਾਂ ਕਿ ਸਾਰੇ ਬੱਚਿਆਂ ਦੇ ਜਿਹੜੇ ਫੇਸਿਸ ਨੇ ਉਹ ਅਸੀਂ ਦੱਸ ਸਕੀਏ। ਤੋ ਇਹ ਗੁਰਮਤ ਦੀਆਂ ਕਲਾਸਾਂ ਦਾ ਇੱਕ ਰਿਜ਼ਲਟ ਹੈ। ਐਗਜ਼ਾਮ ਬੱਚਿਆਂ ਦਾ ਹੈ, ਲੇਕਿਨ ਗੁਰਮਤ ਦੇ ਵਿੱਚ ਕਲਾਸਾਂ ਪੜ੍ਹਾਉਣ ਵਾਲੇ ਸਾਰੇ ਭੈਣਾਂ ਦਾ, ਸਾਰਿਆਂ ਭਰਾਵਾਂ ਦਾ ਇਹ ਜਿਹੜਾ ਹੈ ਇੱਕ ਰਿਜ਼ਲਟ ਹੈ, ਜੋ ਇਸ ਵੇਲੇ ਅਸੀਂ ਸਾਹਮਣੇ ਦੇਖ ਰਹੇ ਹਾਂ ਕਿ ਛੋਟੇ ਛੋਟੇ ਬੱਚੇ ਔਰ ਬੜੇ ਵੀ ਇਸ ਵਾਰ ਜਿਹੜੀ ਸੰਗਤ ਦੇ ਵਿੱਚ ਜਿਹੜਾ ਚੌਥਾ ਭਾਗ ਹੈ ਉਹ ਸੰਗਤ ਦਾ ਹੈ, ਉਹ ਵੀ ਇੱਥੇ ਪੇਪਰ ਦੇਣ ਲਈ ਆਈ ਹੋਈ ਹੈ। ਔਰ ਉਮੀਦ ਕਰਦੇ ਹਾਂ ਕਿ ਇਸੇ ਤਰ੍ਹਾਂ ਇਹ ਸਿੱਖ ਮਿਸ਼ਨਰੀ ਕਾਲਜ ਦੀਆਂ ਕਲਾਸਾਂ ਚੜ੍ਹਦੀ ਕਲਾ ਦੇ ਵਿੱਚ ਰਹਿਣਗੀਆਂ। ਦੇਖਦੇ ਰਹੋ AAPSI SAANJH TV. ਥੋੜ੍ਹੀ ਹੀ ਦੇਰ ਬਾਅਦ ਅਸੀਂ ਤੁਹਾਨੂੰ ਇੱਕ ਹੋਰ ਸੈਂਟਰ ਦੇ ਵਿੱਚ, ਐਮ ਐਮ ਐਸ ਸਕੂਲ ਦੇ ਵਿੱਚ ਵੀ ਲੈ ਕੇ ਜਾਵਾਂਗੇ। ਤਦ ਤੱਕ ਦੇ ਲਈ ਦਿਓ ਜੀ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।